ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਤਾਂ ਭੁਪਿੰਦਰ ਸਿੰਘ ਸੰਧੂ ਮੇਰੇ ਨਾਲ ਨੇ, ਜਿਨ੍ਹਾਂ ਨੇ ਇਸ ਯਾਦਗਾਰ ਦੀ ਪਹਿਲੀ ਕਿਤਾਬ ਲਿਖੀ ਸੀ। ਉਸ ਤੋਂ ਬਾਅਦ ਪਤਾ ਲੱਗਾ ਸੀ ਵੀ ਇੱਥੇ ਜਿਹੜੇ ਕਿ ਫੌਜੀ ਜਵਾਨ ਸੀ ਭਾਰਤੀ, ਜਿਹੜੇ ਕਿ ਉਹ ਇੱਥੇ ਉਹਨਾਂ ਦੀਆਂ ਲਾਸ਼ਾਂ ਜਿਹੜੇ ਕਿ ਇੱਥੇ ਸੁੱਟੀਆਂ ਗਈਆਂ ਸੀ। ਤਾਂ ਗੱਲਬਾਤ ਉਹਨਾਂ ਨਾਲ ਕਰ ਲੈਂਦੇ ਹਾਂ। ਭਾਜੀ, ਅੱਜ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦਾ ਇਸ ਸੰਬੰਧਿਤ ਇਸ ਜਗ੍ਹਾ ਨਾਲ ਜੋੜ ਕੇ ਅੱਜ ਦਾ ਬੜਾ ਮਹੱਤਵਪੂਰਨ ਦਿਹਾੜਾ ਆ ਕਿ ਅੱਜ ਤੋਂ 168 ਸਾਲ ਪਹਿਲਾਂ 1 ਅਗਸਤ 1857 ਵਾਲੇ ਦਿਨ ਇਸ ਅਜਨਾਲਾ ਥਾਣੇ ਦੇ ਸਾਹਮਣੇ ਜਿਹੜਾ ਵਾ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਫਰੈਡਰਿਕ ਕੂਪਰ ਦੀ ਅਗਵਾਈ ਵਿੱਚ 282 ਬੰਦਿਆਂ ਦਾ ਕਤਲ ਕੀਤਾ ਗਿਆ ਸੀ। ਤੇ ਇਹ ਸਿਪਾਹੀ ਉਹ ਸੀ ਜਿਹੜੇ ਲਾਹੌਰ ਤੋਂ 2 ਦਿਨ ਪਹਿਲਾਂ ਆਪਣੀ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਜਿਹੜੀ ਸਾਂਝੀ ਲੜਾਈ ਸੀ ਉਹਦੇ ਵਿੱਚ ਸ਼ਾਮਲ ਹੋਣ ਕਰਕੇ ਨੌਕਰੀਆਂ ਛੱਡ ਕੇ ਹਥਿਆਰ ਰਹਿਤ ਕਰਕੇ ਇਹਨਾਂ ਨੂੰ ਕਰ ਦਿੱਤਾ ਸੀਗਾ। ਤੇ ਉਹ ਉਸ ਤੋਂ ਬਾਅਦ ਇਹ ਅਜਨਾਲੇ ਰਾਵੀ ਦੇ ਕੰਢੇ ਕੰਢੇ ਹੋਏ ਲਾਹੌਰ ਤੋਂ ਸਿੱਧੇ ਆਉਂਦੇ ਹੋਏ ਇਹਨਾਂ ਨੇ ਮੇਰਠ ਜਾਣਾ ਸੀ। ਤੇ ਮੇਰਠ ਇਸ ਕਰਕੇ ਜਾਣਾ ਸੀ ਕਿ ਉੱਥੋਂ ਦੀ ਜਿਹੜੀ ਛਾਉਣੀ ਆ ਉੱਥੇ ਵਿੱਚ ਆਲਰੇਡੀ ਪਹਿਲਾਂ ਜਿਹੜੇ ਆ ਸਾਡੇ ਦੇਸ਼ ਦੇ ਸਿਪਾਹੀ ਆ ਉਹ ਬਗਾਵਤ ਕਰ ਚੁੱਕੇ ਸੀ ਤੇ ਇਹਨਾਂ ਨੇ ਉਹਨਾਂ ਦੇ ਵਿੱਚ ਜਾ ਕੇ ਮਿਲਣਾ ਸੀ। ਤੇ ਸਾਉਣ ਮਹੀਨੇ ਦੇ ਆਹ ਦਿਨ ਤੇ ਦਰਿਆ ਜਿਹੜਾ ਸੀ ਉਹ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀ ਤੇ ਉਹ ਰਸਤਾ ਦੇਖ ਰਹੇ ਸੀ ਕਿ ਕਿੱਥੋਂ ਸਾਨੂੰ ਕੋਈ ਦਰਿਆ ਪਾਰ ਕੀਤਾ ਜਾਵੇ। ਤੇ ਇਹਦੇ ਵਿੱਚ ਅੰਮ੍ਰਿਤਸਰ ਦੇ ਡੀਸੀ ਨੇ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਨੂੰ ਫੜ ਕੇ 282 ਬੰਦਿਆਂ ਨੂੰ, ਉਸ ਦਿਨ ਟੋਟਲ ਲਗਭਗ 500 ਤੋਂ ਵੱਧ ਸਿਪਾਹੀ ਸੀ ਤੇ ਉਹਨਾਂ ਦੇ ਵਿੱਚੋਂ ਰਾਵੀ ਦੇ ਉੱਤੇ ਘੇਰਦਿਆਂ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਦੀ ਵਿਰੋਧ ਕਰਦਿਆਂ 150 ਬੰਦਾ ਜਿਹੜਾ ਉਹ ਦਰਿਆ ਦੇ ਵਿੱਚ ਹੀ ਮਾਰਿਆ ਗਿਆ ਤੇ 40-50 ਬੰਦੇ ਜਿਹੜੇ ਸੀ ਉਹ ਜਿਹੜੇ ਫੱਟੜ ਹੋ ਗਏ ਜਾਂ ਜਿਉਂਦੇ ਰੁੜ ਗਏ, ਛਾਲਾਂ ਮਾਰਦੇ ਪਾਰ ਕਰਦੇ।
ਛਾਲਾਂ ਮਾਰਦੇ
ਫਿਰ 282 ਟੋਟਲ ਜਿਹੜੇ ਸੀ ਉਹਨਾਂ ਨੂੰ ਫੜ ਕੇ ਇੱਥੇ ਅਜਨਾਲੇ ਆਪਣੇ ਤਹਿਸੀਲ ਦੇ ਵਿੱਚ ਇੱਕ ਜਗ੍ਹਾ ਬਣੀ ਹੋਈ ਆ ਅੰਗਰੇਜ਼ ਦੇ ਦੁਆਰਾ, ਜਿਹੜੇ ਲੋਕੀ ਉਦੋਂ ਸਰਕਾਰਾਂ ਨੂੰ ਮਾਮਲਾ ਨਹੀਂ ਸੀ ਦਿੰਦੇ, ਉਹਨਾਂ ਨੂੰ ਕੈਦ ਕਰਕੇ ਰੱਖਦੇ ਸੀ ਉਸ ਕੋਠੜੀਆਂ ਦੇ ਵਿੱਚ। ਤੇ ਉਹਨਾਂ ਕੋਠੜੀਆਂ ਦੇ ਵਿੱਚ ਇਹਨਾਂ ਨੂੰ ਫਿਰ ਸਾਰਾ ਉਹ ਰਾਤ ਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਜੇ ਉਹ ਦਿਨ ਮੀਂਹ ਬਹੁਤ ਆ ਰਿਹਾ ਸੀ ਤੇ ਇਹਨਾਂ ਨੂੰ ਫਾਂਸੀ ਦੇ ਦੇਣ ਵਾਸਤੇ ਰੱਸੇ ਨਹੀਂ ਉਹਨਾਂ ਨੇ ਕੋਲ ਲੱਭੇ, ਇੰਤਜ਼ਾਮ ਨਹੀਂ ਹੋ ਸਕਿਆ। ਤਾਂ ਫਿਰ ਇਹਨਾਂ ਨੇ ਅਗਲੇ ਦਿਨ ਯਾਨੀ ਕਿ ਅੱਜ ਦੇ ਦਿਨ 1 ਅਗਸਤ ਨੂੰ, ਇਹ ਘਟਨਾ 31 ਜੁਲਾਈ ਦੀ ਆ, ਪਰ ਉਹਨਾਂ ਨੂੰ ਕਤਲ ਜਿਹੜਾ ਅਗਲੇ ਦਿਨ 1 ਅਗਸਤ ਨੂੰ ਕੀਤਾ ਗਿਆ। ਤੇ ਫਿਰ ਇਹਨਾਂ ਨੂੰ ਅਗਲੇ ਦਿਨ ਜਿਹੜਾ ਵਾ ਉਸ ਕੋਠੜੀ ਦੇ ਵਿੱਚੋਂ ਕੱਢ ਕੇ ਤੇ ਉਹ 237 ਬੰਦੇ ਜੀਂਦੇ ਨਿਕਲੇ ਤੇ 45 ਬੰਦੇ ਰਾਤ ਨੂੰ ਦਮ ਘੁੱਟਣ ਕਰਕੇ, ਪਾਣੀ ਨਾ ਮਿਲਣ ਕਰਕੇ, ਸਾਹ ਘੁੱਟਣ ਕਰਕੇ ਮਾਰੇ ਗਏ।
ਕਹਿੰਦੇ ਬਹੁਤ ਠੂਸ ਠੂਸ ਕੇ ਉੱਥੇ ਭਰੇ ਹੋਏ ਸੀ।
ਹਾਂ, ਠੂਸ ਕੇ ਭਰੇ ਸੀ ਬਕਾਇਦਾ। ਜਿਹੜੇ ਦਰਵਾਜ਼ੇ ਸੀ ਉਹਨਾਂ ਦੇ ਉੱਤੇ ਹੋਰ ਗਿੱਲੀ ਮਿੱਟੀ ਲਾ ਕੇ ਉਹਨਾਂ ਦੇ ਅੰਦਰ ਨੂੰ ਬਿਲਕੁਲ ਬੰਦ ਕਰਤਾ ਵੀ ਕਿਤੇ ਮਾਸਾ ਹਵਾ ਵੀ ਨਾ ਜਾਵੇ। ਤੋ ਇਸ ਕਰਕੇ ਫਿਰ 237 ਬੰਦੇ ਜਿਹੜੇ ਸੀ ਉਹਨਾਂ ਨੂੰ ਫਿਰ ਥਾਣੇ ਦੇ ਸਾਹਮਣੇ ਜਿਹੜਾ ਵਾ ਉਹਨਾਂ ਨੂੰ ਕਤਲ ਕੀਤਾ ਗਿਆ। 45 ਜਿਹੜੇ ਬੰਦੇ ਸੀ ਉਹ ਦਮ ਘੁੱਟਣ ਨਾਲ ਮਰ ਗਏ। ਉਹ 282 ਬੰਦੇ ਫਿਰ ਉੱਥੋਂ ਧੂ ਕੇ ਐਸ ਖੂਹ ਦੇ ਵਿੱਚ ਸੁੱਟ ਦਿੱਤੇ ਗਏ ਸੀ। ਤੇ ਇਸ ਖੂਹ ਦੇ ਵਿੱਚ ਜਿਹੜਾ ਬਾਅਦ ਵਿੱਚ ਮਿੱਟੀ ਪਾ ਕੇ, ਲੂਣ ਪਾ ਕੇ ਤੇ ਇਹਨੂੰ ਛੱਡ ਦਿੱਤਾ ਗਿਆ। ਦੇਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਵੀ ਘਟਨਾਵਾਂ ਹੋਈਆਂ ਨੇ, ਕਾਨਪੁਰ ਵੀ ਹੋਈ ਆ, ਹੋਰ ਵੀ ਦੇਸ਼ ਦੇ ਵਿੱਚ ਜਿੱਥੇ ਲੋਕਾਂ ਨੂੰ ਸਾੜਨ ਦੀ ਥਾਂ, ਉਹਨਾਂ ਦੇ ਸੰਸਕਾਰ ਕਰਨ ਦੀ ਥਾਂ, ਉਹਨਾਂ ਦੀਆਂ ਅੰਤਿਮ ਇੱਛਾਵਾਂ ਪੂਰੀਆਂ ਕਰਨ ਦੀ ਥਾਂ ਉਹਨਾਂ ਨੂੰ ਇਸ ਬਰਬਰ ਤਰੀਕੇ ਦੇ ਨਾਲ ਮਤਲਬ ਜਿਹੜਾ ਉਹਨਾਂ ਨੂੰ ਖੂਹਾਂ 'ਚ ਦੱਬ ਦਿੱਤਾ ਗਿਆ। ਸੋ ਇਸ ਕਰਕੇ ਇਹ ਜਿਹੜੀ ਘਟਨਾ ਵਾ ਸਾਡੇ ਜ਼ਿਲ੍ਹਿਆਂ ਦੇ ਵਿੱਚ, ਸਾਡੇ ਪੰਜਾਬ ਦੇ ਇਸ ਇਲਾਕੇ ਦੇ ਵਿੱਚ ਇਹ ਬਹੁਤ ਮਹੱਤਵਪੂਰਨ ਜਗ੍ਹਾ ਆ, ਉਹਦੀ ਇਹ ਘਟਨਾ ਹੈ। ਤੇ ਇਸ ਦੇ ਨਾਲ ਹੀ ਜਿਹੜੇ 550, 150 ਬੰਦਾ ਹੋਰ ਸੀ ਜਿਹੜਾ ਭਗੌੜਾ, 650 ਟੋਟਲ ਹੋਏ ਸੀ ਲਾਹੌਰ ਤੋਂ, ਤੇ ਉਹਦੇ ਵਿੱਚੋਂ 150 ਬੰਦਾ, 166 ਬੰਦੇ ਹੋਰ ਫੜ ਕੇ ਤੇ ਵੱਖ-ਵੱਖ ਪਿੰਡਾਂ 'ਚੋਂ ਫੜ ਕੇ ਉਹਨਾਂ ਨੂੰ ਲਾਹੌਰ ਖੜ ਕੇ ਤੇ ਲਾਹੌਰ ਜਿਹੜਾ ਤੋਪਾਂ ਦੇ ਅਗਾੜੀ ਉਡਾ ਦਿੱਤਾ ਗਿਆ ਸੀ। ਮਤਲਬ 650 ਬੰਦਾ 24 ਘੰਟੇ 'ਚ ਜਾਣੀ ਕਿ ਕਤਲ ਕਰ ਦਿੱਤਾ ਗਿਆ ਸੀ। ਸੋ ਇਸ ਕਰਕੇ ਇਸ ਘਟਨਾ ਦੇ ਉੱਤੇ ਜਿਹੜਾ ਇਹ ਲੰਮਾ ਸਮਾਂ ਚੁੱਪ ਰਹੀ ਆ। 1857 ਤੋਂ 100 ਸਾਲ ਬਾਅਦ 1957 ਦੇ ਵਿੱਚ ਇਸ ਘਟਨਾ ਦੇ ਉੱਤੇ ਇੱਕ ਅਜਨਾਲੇ ਕਚਹਿਰੀ ਦੇ ਵਿੱਚ, ਆਪਣੀ ਤਹਿਸੀਲ ਦੇ ਵਿੱਚ ਇੱਕ ਫੰਕਸ਼ਨ ਹੋਇਆ ਸੀ ਤੇ ਉਸ ਸਮੇਂ ਦਾ ਜਿਹੜਾ ਮੁੱਖ ਮੰਤਰੀ ਸੀ ਸਰਦਾਰ ਪ੍ਰਤਾਪ ਸਿੰਘ ਕੈਰੋਂ, ਉਹ ਇੱਥੇ ਆਏ ਸੀ। ਤੇ ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਵੀ ਇਹ ਜਿਹੜੇ ਲੋਕ ਸੀ ਇਹ ਗੈਰ ਸਿੱਖ ਸੀ ਤੇ ਇਸ ਕਰਕੇ ਉਦੋਂ ਪੰਜਾਬ ਵੱਡਾ ਸੀ ਤੇ ਯੂਪੀ ਨਾਲ ਲੱਗਦਾ ਸੀ। ਇਹ ਲੋਕ ਸਿਪਾਹੀ ਜਿਹੜੇ ਸੀ ਇਹ ਮੁਜ਼ੱਫਰਨਗਰ ਤੇ ਉਹ ਮੇਰਠ ਵਾਲੀ ਸਾਈਡ ਜਿਹੜੀ ਆ, ਉੱਤਰ ਜਿਹੜਾ ਉੱਤਰਾਖੰਡ ਵਾਲੇ ਪਾਸੇ ਅੱਜ ਕੱਲ੍ਹ ਲੱਗਦਾ ਸ਼ਹਿਰ, ਦੇਹਰਾਦੂਨ ਵਾਲੀ ਸਾਈਡ, ਉਸ ਇਲਾਕੇ ਦੇ ਰਹਿਣ ਵਾਲੇ ਸੀ। ਸੋ ਇਸ ਕਰਕੇ ਇਹ ਜੇ ਪੰਜਾਬੀ ਹੁੰਦੇ, ਸਿੱਖ ਹੁੰਦੇ ਜਾਂ ਹਿੰਦੂ ਹੁੰਦੇ, ਫਿਰ ਇਹਨਾਂ ਦੀ ਵੈਲਿਊ ਜ਼ਿਆਦਾ ਹੋਣੀ ਸੀ। ਇਸ ਕਰਕੇ ਇਹ ਅਣਗੌਲੇ ਰਹਿ ਗਏ। ਸੋ ਇਸ ਕਰਕੇ ਫਿਰ ਮੈਂ ਇੱਥੇ ਵਿਦਿਆਰਥੀ ਰਿਹਾ ਅਜਨਾਲੇ ਕਾਲਜ ਦਾ, ਅਜਨਾਲੇ ITI ਦਾ ਵੀ ਵਿਦਿਆਰਥੀ ਰਿਹਾ ਤੇ ਮੇਰੇ ਵਾਸਤੇ ਇੱਕ ਇਹ ਟਾਰਗੇਟ ਸੀ ਕਿ ਮੈਂ ਇਹਦੇ ਬਾਰੇ 'ਚ ਖੋਜ ਕਰਾਂ। ਫਿਰ ਮੈਂ ਵੱਖ-ਵੱਖ ਲਾਇਬ੍ਰੇਰੀਆਂ 'ਚ ਜਾ ਕੇ ਇਹਦੇ ਵਾਸਤੇ ਜਿੰਨਾ ਮੈਨੂੰ ਮਟੀਰੀਅਲ ਮਿਲਿਆ, ਮੈਂ 2013 ਦੇ ਵਿੱਚ ਇੱਕ ਪੁਸਤਕ ਤਿਆਰ ਕੀਤੀ ਸੀ। ਉਹਦਾ ਨਾਂ ਸੀ 1857 ਦੇ ਗਦਰ ਨਾਲ ਸੰਬੰਧਿਤ ਅਜਨਾਲੇ ਦੇ ਕਾਲਿਆਂ ਵਾਲੇ ਖੂਹ ਦੀ ਲਹੂ ਭਿੱਜੀ ਦਾਸਤਾਨ।
ਕਿੰਨਾ ਕੁ ਸਮਾਂ ਫਿਰ ਲੱਗ ਗਿਆ ਜਦੋਂ ਤੁਸੀਂ ਕਿਤਾਬ ਲਿਖੀ ਸੀ? ਉਸ ਤੋਂ ਪਹਿਲਾਂ ਤੁਸੀਂ ਸਾਰਾ ਇਕੱਠਾ ਕੀਤਾ ਜਿਹੜਾ ਹੈ ਨਾ, 3 ਸਾਲ ਦਾ ਸਮਾਂ ਲੱਗ ਗਿਆ।
ਮੈਨੂੰ ਲਗਭਗ 3 ਸਾਲ, 3 ਸਾਲ, 3 ਸਾਲ, 3 ਸਾਲ ਦਾ ਸਮਾਂ ਲੱਗ ਗਿਆ। 3 ਸਾਲਾਂ ਦੇ ਵਿੱਚ ਕੰਪਲੀਟ ਹੋਈ। ਲੱਗ 10 ਦੇ ਵਿੱਚ ਮੈਂ ਕੰਮ ਸ਼ੁਰੂ ਕੀਤਾ ਸੀ, 13 ਚ ਕਿਤਾਬ ਛਪੀ ਸੀ। ਫਿਰ ਉਦੋਂ ਉਸ ਸਮੇਂ ਦਾ ਡਿਪਟੀ ਕਮਿਸ਼ਨਰ ਸਰਦਾਰ ਕਾਹਨ ਸਿੰਘ ਪੰਨੂ, ਤੇ ਉਹਨਾਂ ਨੂੰ ਮੈਂ ਲੈ ਕੇ ਇਸ ਜਗ੍ਹਾ ਤੇ ਆਇਆ। ਫਿਰ ਇੱਥੇ ਇੱਕ ਮਮਟੀ ਬਣੀ ਹੁੰਦੀ ਸੀ, ਇਹਦੇ ਉੱਤੇ ਖੂਹ ਬੰਦ ਸੀ ਤੇ ਉੱਤੋਂ ਪੂਰਿਆ ਹੋਇਆ ਸੀ, ਇਹਦੇ ਉੱਤੇ ਇੱਕ ਛੋਟਾ ਜਿਹਾ ਗੁਰਦੁਆਰਾ ਸੀ ਤੇ ਗੁਰਦੁਆਰੇ ਦੇ ਵਿੱਚ ਇੱਕ ਮਮਟੀ ਜਿਹੜੀ ਆ ਉਹ ਬਣੀ ਹੋਈ ਸੀ। ਤੇ ਉਹ ਮਮਟੀ ਜਿਹੜੀ ਆ ਉਹ ਫਿਰ ਉਸ ਤੋਂ ਬਾਅਦ ਜਦੋਂ ਫੈਸਲਾ ਕੀਤਾ, ਇਹ ਨਵਾਂ ਗੁਰਦੁਆਰਾ ਸਾਹਿਬ ਉਸਾਰਿਆ ਗਿਆ, ਖੂਹ ਦੇ ਵਿੱਚੋਂ ਹੱਡੀਆਂ ਕੱਢੀਆਂ ਗਈਆਂ, ਫਿਰ ਇਹਨਾਂ ਨੂੰ ਵਿਧੀਵਤ ਤਰੀਕੇ ਦੇ ਨਾਲ ਹਰਿਦੁਆਰ ਜਾ ਕੇ ਜਲ ਪ੍ਰਵਾਹ ਕੀਤਾ ਗਿਆ।
ਇਹ ਕਿਸ ਸਮੇਂ ਦੀ ਗੱਲ?
ਇਹ 13 14 ਦੀ ਗੱਲ, 15 ਦੀ ਗੱਲ। ਤੇ ਇਹ ਉਹਨਾਂ ਸਮਿਆਂ ਦੇ ਵਿੱਚ ਜਦੋਂ ਕਿਤਾਬ ਸਾਹਮਣੇ ਆ ਗਈ ਤੇ ਫਿਰ ਲੋਕਾਂ ਨੇ ਇਤਿਹਾਸ ਨੂੰ ਫਿਰ ਦਿਨੋਂ ਦਿਨ ਪੁੱਟਣਾ ਸ਼ੁਰੂ ਕਰ ਦਿੱਤਾ ਤੇ ਫਿਰ ਇਹ ਛੇਤੀ ਛੇਤੀ ਇਹ ਸਾਰਾ ਕੁਝ ਹੋ ਗਿਆ। ਇਹ ਸਾਰੀ ਫਿਰ ਇਹਦੀ ਮਿੱਟੀ ਕੱਢ ਕੇ ਇੱਥੇ ਆਸੇ-ਪਾਸੇ ਪਾ ਕੇ ਹੁਣ ਇਹਦੇ ਵਾਸਤੇ ਇੱਕ ਕਮੇਟੀ ਬਣੀ ਹੋਈ ਹੈ ਜਿਹੜੀ ਪ੍ਰਬੰਧ ਦੇਖਦੀ ਹੈ ਇਸ ਗੁਰਦੁਆਰੇ ਦਾ, ਇਸ ਜਗ੍ਹਾ ਦਾ। ਲੋਕਾਂ ਨੇ ਪੈਸੇ ਦਿੱਤੇ, ਲੋਕਾਂ ਨੇ ਸਹਾਇਤਾ ਕੀਤੀ ਤੇ ਇਹ ਗੁਰਦੁਆਰਾ ਸਾਹਿਬ ਵੀ ਬਣ ਗਿਆ ਤੇ ਇਹਦੀ ਵੀ ਦੇਖ ਰੇਖ ਹੋ ਰਹੀ ਹੈ। ਤੇ ਅੱਜ ਸਾਡੇ ਆਰਮੀ ਦੇ officer, ex officer, ex IAS, PCS ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਮੌਜੂਦਾ ਇੱਥੇ, SDM ਸਾਹਿਬ, ਹੋਰ ਜਿਹੜੇ ਤਹਿਸੀਲਦਾਰ, ਉਹ ਸਾਰੇ ਲੋਕ ਇੱਥੇ ਆਣ ਕੇ ਸ਼ਰਧਾਂਜਲੀ ਭੇਟ ਕਰਦੇ ਆ ਤੇ ਇਹਦੇ ਬਾਰੇ 'ਚ ਜਾਣਕਾਰੀ ਲੋਕਾਂ ਨੂੰ ਦਿੰਦੇ ਆ। ਮੇਰਾ ਕੱਲ੍ਹ ਦੈਨਿਕ ਜਾਗਰਣ ਦੇ ਵਿੱਚ ਇੱਕ ਆਰਟੀਕਲ ਛਪਿਆ ਸੀ, ਲੋਕਾਂ ਨੇ ਬਹੁਤ ਪੜ੍ਹਿਆ, ਲੋਕਾਂ ਨੇ ਬਹੁਤ ਬਹੁਤ ਫੋਨ ਕੀਤੇ ਤੇ ਅੱਜ ਵੀ ਕੁਛ ਅਖਬਾਰਾਂ ਦੇ ਵਿੱਚ ਆਰਟੀਕਲ ਛਪੇ ਨੇ। ਸੋ ਇਸ ਕਰਕੇ ਇਹ ਜਿਹੜੀ ਘਟਨਾ ਹੈ ਸਾਡੇ ਪੰਜਾਬੀਆਂ ਵਾਸਤੇ ਇੱਕ ਸਾਂਝੀ ਘਟਨਾ ਆ ਕਿ ਪਹਿਲੀ ਘਟਨਾ ਤੇ ਇਹ ਦੱਸਦੀ ਆ ਕਿ ਅਸੀਂ 1857 ਦੇ ਵਿੱਚ ਅੰਗਰੇਜ਼ ਦੇ ਖਿਲਾਫ ਸੀ, ਅੰਗਰੇਜ਼ ਦੇ ਖਿਲਾਫ ਹੱਕ ਵਿੱਚ ਅਸੀਂ ਨਹੀਂ ਸੀ, ਪੰਜਾਬ ਜਿਹੜਾ ਸੀ, ਠੀਕ ਹੈ। ਤੋ ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਆ ਉਹ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਜਿਹੜੇ ਆ ਭੈਭੀਤ ਹੋਏ। ਮੈਂ ਗੱਲ ਇੱਕ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਇੱਕ ਘਟਨਾ ਜਿਹੜੀ ਆ ਇਹਦੇ ਵਿੱਚ ਇੱਕ ਜ਼ਿਕਰ ਕੀਤਾ, ਇਸ ਘਟਨਾ ਦੇ ਵਿੱਚ ਮੈਂ ਇੱਕ ਗੱਲ ਜ਼ਿਕਰ ਕੀਤੀ ਆ ਕਿ ਜਦੋਂ ਫਰੈਡਰਿਕ ਕੂਪਰ ਨੇ ਕੁਰਸੀ ਡਾਹੀ ਹੋਈ ਸੀ ਅਜਨਾਲੇ ਥਾਣੇ ਤੇ ਲੋਕਾਂ ਨੂੰ ਕਤਲ ਕਰ ਰਿਹਾ ਸੀ ਲਾਈਨਾਂ ਬਣਾ ਬਣਾ ਕੇ, ਤੇ ਮੁਨਿਆਦੀ ਕਰਵਾਈ ਗਈ, ਪਿੰਡਾਂ ਦੇ ਲੋਕਾਂ ਨੂੰ ਇੱਥੇ ਸੱਦਿਆ ਗਿਆ।